AJ NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜੋ ਅੱਜ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ, ਗੁਰਦਾਸਪੁਰ ਦੇ ਸ਼ਹਿਰ ਕਲਾਨੌਰ ਤੋਂ ਆ ਰਹੀ ਹੈ ਖਬਰ ਚੋਰੀ ਦੀ ਹੈ, ਜਿੱਥੇ ਕਿ ਆਏ ਦਿਨ ਸਾਨੂੰ ਚੋਰੀਆਂ ਦੇਖਣ ਨੂੰ ਮਿਲਦੀਆਂ ਨੇ। ਇਦਾਂ ਹੀ ਕਲਾਨੌਰ ਸ਼ਹਿਰ ਦੇ ਵਿੱਚ ਬੇਖੌਫ ਹੋ ਕੇ ਚੋਰਾਂ ਨੇ ਚਾਰ ਦੁਕਾਨਾਂ ਨੂੰ ਤਾਲੇ ਤੋੜ ਕੇ ਹੈਰਾਨ ਕਰਨ ਵਾਲੀ ਕੰਮ ਕੀਤਾ ਕਿ ਦੁਕਾਨਾਂ ਨੂੰ ਖੁੱਲ੍ਹੀ ਛੱਡ ਕੇ ਜਦੋਂ ਦੁਕਾਨਦਾਰਾਂ ਨੇ ਆਣ ਕੇ ਆਪਣੀ ਦੁਕਾਨਾਂ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ ਕਿ ਸਾਡੀਆਂ ਦੁਕਾਨਾਂ ਖੁੱਲ੍ਹੀਆਂ ਕਿੱਦਾਂ ਆ। ਤੇ ਉਹਨਾਂ ਨੇ ਜਦੋਂ ਸਮਾਨ ਚੈੱਕ ਕੀਤਾ ਤੇ ਕਾਫੀ ਸਮਾਨ ਉਹਨਾਂ ਦਾ ਗਾਇਬ ਸੀ। ਮੋਟਰਸਾਈਕਲ ਦੀਆਂ ਆਰਸੀਆਂ, ਜੋ ਵੀ ਕੀਮਤੀ ਸਮਾਨ ਲੈ ਗਏ ਅਤੇ ਉਹਨਾਂ ਸਮਾਨਾਂ ਨੂੰ ਮੰਡੀ ਦੇ ਵਿੱਚ ਜੋ ਨਹੀਂ ਸੀ ਚਾਹੀਦਾ ਉਹ ਖਿਲਾਰਾ ਪਾ ਦਿੱਤਾ। ਹੈਰਾਨੀਯੋਗ ਗੱਲ ਇਹ ਹੈ ਕਿ ਗੁਰਦਾਸਪੁਰ ਦੇ ਸ਼ਹਿਰ ਕਲਾਨੌਰ ਨੂੰ ਵੀ ਇੱਕ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ। ਉੱਥੇ ਪੁਲਿਸ ਦਾ ਪਹਿਰਾ 24 ਘੰਟੇ ਰਹਿੰਦਾ ਹੈ, ਲੇਕਿਨ ਪੁਲਿਸ ਦੇ ਪਹਿਰੇ ਦੇ ਦੌਰਾਨ ਵੀ ਬੇਖੌਫ ਹੋ ਕੇ ਦੁਕਾਨਾਂ ਨੂੰ ਲੁੱਟ ਲਿਆ ਗਿਆ। ਇਹ ਚੁਣੌਤੀਪੂਰਵਕ ਪੁਲਿਸ ਵਾਸਤੇ ਕੰਮ ਰਹੂਗਾ ਕਿ ਕਿਸ ਤਰ੍ਹਾਂ ਇਹਨਾਂ ਚੋਰਾਂ ਨੂੰ ਲੱਭਿਆ ਜਾਵੇ, ਕਿਸ ਤਰ੍ਹਾਂ ਇਹਨਾਂ ਚੋਰਾਂ ਨੂੰ ਠੱਲ੍ਹ ਪਾਈ ਜਾਵੇ, ਕਿਉਂਕਿ ਸਾਰੇ ਦੇ ਸਾਰੇ ਸ਼ਹਿਰ ਦੇ ਕੀ ਇਲਾਕੇ ਦੇ ਦੁਕਾਨਦਾਰ ਸਦਮੇ ਦੇ ਵਿੱਚ ਨੇ ਕਿ ਆਪਾਂ ਕਿੱਥੇ ਸੁਰੱਖਿਅਤ ਆ, ਕੀਮਤੀ ਸਮਾਨ ਸਾਡਾ ਦੁਕਾਨਾਂ ਦੇ ਵਿੱਚ ਪਿਆ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਨੂੰ, ਦੁਕਾਨਦਾਰਾਂ ਨੂੰ, ਜਿਨ੍ਹਾਂ ਦਾ ਦੁਕਾਨ ਤੇ ਕੀਮਤੀ ਸਮਾਨ ਹੈ। ਤੇ ਇਹਨੂੰ ਕਿਸ ਤਰ੍ਹਾਂ ਚੋਰਾਂ ਨੂੰ ਠੱਲ੍ਹ ਪਾਈ ਜਾ ਸਕਦੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਤੇ ਚੋਰ ਜਿਹੜੇ ਚੋਰੀ ਕਰਦੇ ਨੇ, ਦੁਕਾਨਦਾਰ ਦੇ ਨਾਲ ਨੁਕਸਾਨ ਕਰਦੇ ਨੇ, ਉਹਨਾਂ ਨੂੰ ਸਜ਼ਾਵਾਂ, ਇਹਨਾਂ ਦੇ ਧਾਰਾਵਾਂ ਚੇਂਜ ਹੋਣੀਆਂ ਚਾਹੀਦੀਆਂ, ਸਜ਼ਾਵਾਂ ਵੱਧ ਜਾਣੀਆਂ ਚਾਹੀਦੀਆਂ ਤਾਂ ਕਿ ਲੋਕ ਚੋਰੀ ਤੋਂ ਹਟ ਜਾਣ। ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਬਣੇ ਰਹੋ AJ NEWS ਦੇ ਨਾਲ।
ਵੇਖੋ ਜੀ ਚੋਰਾਂ ਦੇ ਕੰਮ, ਪੈਸਾ ਧੇਲਾ ਕੱਢ ਕੇ ਤੇ ਜਿਹੜੇ ਦੁਕਾਨਾਂ ਦੇ ਗੱਲੇ ਆ, ਇੱਥੇ ਸੁੱਟੇ ਗਏ ਨੇ ਦਾਣਾ ਮੰਡੀ ਦੇ ਵਿੱਚ। ਹਾਂਜੀ, ਆਹ ਵੀਰ ਦੀ ਦੁਕਾਨ ਦਾ ਗੱਲਾ ਹੈ। ਹਾਂਜੀ, ਆ ਬੋਲਿਓ ਵੀਰ ਜੀ।
ਵੀਰ ਜੀ, ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਬੇਕਦਰੀ ਕਰਦੇ ਨੇ ਲੋਕੀ। ਵੀਰ ਜੀ, ਮਹਿੰਗੇ ਭਾਅ ਦੀਆਂ ਲੋਕਾਂ ਦੀਆਂ ਆਰਸੀਆਂ, ਮੈਂ ਕਿੱਥੋਂ ਭਰ ਦੇਣੀਆਂ ਕਿਸੇ ਦੀਆਂ ਆਰਸੀਆਂ?
ਭੈਣ ਦੇ ਯਾਰ, ਪੰਜਾਂ ਦਾ ਨੋਟ ਕੋਈ ਵੀ ਨਹੀਂ ਖੜਿਆ ਸਾਲੇ ਨੇ।
ਪੰਜਾਂ ਪੰਜਾਂ ਦੇ ਵਿੱਚ ਹੀ ਨਹੀਂ।
ਚੁੱਕ ਲਾ ਗੱਲਾ ਹੁਣ ਇਦਾਂ ਹੀ।
ਆਹ ਵੇ, ਇਹਦੇ ਚ ਵੀ ਪਏ ਪੈਸੇ। ਲੱਭ ਗਈ ਆ ਭਰਾ ਤੁਹਾਡੀ ਆਰਸੀ, ਗੱਲਾ ਲੱਭ ਗਿਆ। ਗੱਲਾ।